ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਜਿਹੜੀ ਤੁਸੀਂ ਇਹ ਘਟਨਾ ਦੇਖ ਰਹੇ ਹੋ, ਇਹ ਇੱਕ ਔਰਤ ਹੈ ਜਿਸ ਦੀ ਮੌਤ ਹੋ ਚੁੱਕੀ ਹੈ ਤੇ ਜਿਸ ਦੇ ਸੰਸਕਾਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਜਦੋਂ ਇਸ ਔਰਤ ਦੀ ਮੌਤ ਹੋਈ ਤਾਂ ਇਸ ਦੇ ਪੇਕੇ ਵਾਲਿਆਂ ਨੂੰ ਦੱਸਿਆ ਗਿਆ ਕਿ ਤੁਹਾਡੀ ਕੁੜੀ ਦੀ ਮੌਤ ਹੋ ਗਈ ਹੈ। ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਕੁੜੀ ਦੇ ਮੂੰਹ ਅਤੇ ਗਲ 'ਤੇ ਕੱਪੜਾ ਲਪੇਟਿਆ ਹੋਇਆ। ਜਦੋਂ ਉਹਨਾਂ ਨੇ ਉਹ ਕੱਪੜਾ ਹਟਾ ਕੇ ਦੇਖਿਆ ਤਾਂ ਕੁੜੀ ਦੇ ਗਰਦਨ 'ਤੇ ਨਿਸ਼ਾਨ ਸੀ। ਤੇ ਉਸ ਤੋਂ ਬਾਅਦ ਜਦੋਂ ਕੁੜੀ ਨੂੰ ਨਵ੍ਹਾਉਣ ਲੱਗੇ ਅੰਤਿਮ ਸੰਸਕਾਰ ਕਰਨ ਲਈ, ਤਾਂ ਕੁੜੀ ਦੇ ਪਰਿਵਾਰ ਵਾਲਿਆਂ ਨੇ ਦੇਖਿਆ ਕਿ ਕੁੜੀ ਦੇ ਜੋ ਪੱਟ 'ਤੇ ਹੈ, ਕਿਸੇ ਦੇ ਨਾਮ ਲਿਖੇ ਹੋਏ ਨੇ। ਉਹਨਾਂ ਨੇ ਜਦੋਂ ਇਸ ਚੀਜ਼ ਦਾ ਵਿਰੋਧ ਕੀਤਾ ਕਿ ਸਾਡੀ ਕੁੜੀ ਦੀ ਹੱਤਿਆ ਕੀਤੀ ਗਈ ਹੈ, ਪਰ ਮੁੰਡੇ ਵਾਲਿਆਂ ਦੇ ਕਿਸੇ ਰਿਸ਼ਤੇਦਾਰਾਂ ਨੇ ਵਿੱਚ ਫਿਰ ਵੀ ਪੈ ਕੇ ਕਹਿ ਦਿੱਤਾ ਕਿ ਚਲੋ ਜੋ ਹੋ ਗਿਆ ਗਲਤ ਹੋਇਆ, ਗਲਤੀ ਹੋਈ ਹੈ। ਉਹਨਾਂ ਨੇ ਮਾਫੀ ਮੰਗੀ ਤੇ ਸੰਸਕਾਰ ਕੀਤਾ ਜਾਣ ਲੱਗਾ। ਤੇ ਸੰਸਕਾਰ ਕਰਨ ਦੇ ਐਨ ਮੌਕੇ ਕੁੜੀ ਦੀ ਜੋ ਭਾਬੀ ਸੀ, ਉਹ ਸੰਸਕਾਰ ਦੇ ਵਾਲੀ ਜਗ੍ਹਾ 'ਤੇ ਆ ਗਈ। ਜਦੋਂ ਉਸਨੇ ਆ ਕੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਸੰਸਕਾਰ ਨਹੀਂ ਹੋਣ ਦੇਵਾਂਗੀ, ਤਾਂ ਜੋ ਮੁੰਡੇ ਦਾ ਬਾਪ ਸੀ, ਤਾਂ ਉਸਨੇ ਆਖਿਆ, ਤੇਰਾ ਫੋਨ ਚੱਕ ਕੇ ਇਹਦੇ ਵਿੱਚ ਸਿੱਟ ਦਾਂਗੇ। ਤਾਂ ਕੁੜੀ ਨੇ ਰੌਲਾ ਪਾਇਆ। ਸੁਣੋ ਤੁਸੀਂ ਵੀ ਪੂਰੀ ਖਬਰ, ਕੀ ਹੈ ਪੂਰਾ ਮਾਮਲਾ।
ਧੱਕੇ ਨਾਲ ਸੰਸਕਾਰ ਕੀਤਾ। ਆਹ ਦੇ ਕੁੜੀ ਸਾਡੀ, ਧੱਕੇ ਨਾਲ ਸੰਸਕਾਰ ਕੀਤਾ। ਨਵ੍ਹਾਉਣ ਵੇਲੇ ਆਵਾਜ਼ ਨਹੀਂ ਮਾਰੀ। ਮੈਂ ਬਕਾਇਦਾ ਗਈ ਆ ਮੂਹਰੇ, ਕੱਪੜੇ ਲਾਹੇ ਕੁੜੀ ਦੇ ਤਾਂ ਪੱਟ ਸਾਰੇ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ। ਉੱਪਰ ਲਿਖਿਆ ਸੀ, "ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ।" ਹੋਰ ਕੁਛ ਵੀ ਲਿਖਿਆ ਹੋਇਆ ਸੀਗਾ, ਪਰ ਉਹ ਮੇਰੇ ਤੋਂ ਪੜ੍ਹਿਆ ਨਹੀਂ ਗਿਆ ਤਾਂ ਸਾਨੂੰ ਪੜ੍ਹਨ ਦਿੱਤਾ ਨਹੀਂ, ਪਾਣੀ ਨਾਲ ਮਿਟਾ ਦਿੱਤਾ ਗਿਆ। ਇਹ ਹੁਣ ਮੈਂ ਸੂਤ ਕਰੂ। ਅਮਨੇ, ਤੈਨੂੰ ਤੇਰੀ ਭਰਜਾਈ ਇਨਸਾਫ ਦਵਾ ਕੇ ਰਹੂਗੀ, ਦਵਾ ਕੇ ਰਹੂਗੀ। ਆ ਸਾਰੇ ਜਿੰਨੇ ਵੀ ਹੈਗੇ ਨਾ, ਇਹ ਸਾਰੇ ਰਲੇ ਮਿਲੇ ਆ। ਪਹਿਲਾਂ ਤਾਂ ਸਾਡਾ ਬਾਪੂ ਆ, ਇਹਨੂੰ ਸਾਰਾ ਹੀ ਪਤਾ ਸੀ।
ਚੱਕ ਲਓ ਤੇ ਵਿੱਚ ਮਾਰਨਾ ਇਹਨੂੰ।
ਮਾਰ ਦੇ, ਫੇਰ ਜ਼ਿਆਦਾ ਕੰਮ ਵਧੂਗਾ। ਮੈਂ ਜਨਾਨੀ ਇਦਾਂ ਦੇ, ਮੇਰੇ ਮੂਹਰੇ ਕੋਈ ਕੁਛ ਨਹੀਂ। ਆ ਦੇ, ਚੱਲ।
ਹੁਣ ਫਾਇਦਾ ਤਾਂ ਹੈ ਨਹੀਂ ਕੋਈ।
ਚੱਲ ਮੇਰੇ ਪੁੱਤਰਾ, ਤੇਰਾ ਇਹੀ ਹਿਸਾਬ ਕਿਤਾਬ ਸੀ। ਚੱਲ ਜਾ। ਅਗਲਾ ਕੰਮ ਮੇਰਾ ਆ।
ਨਹੀਂ ਮੰਮਾ।
ਹੁਣ ਤਾਂ ਗਈ ਗਵਾਚੀ। ਲੱਕੜੀ ਪਾ। ਤੋਰ ਦੋ ਹੁਣ, ਤੋਰ ਦੋ। ਇਹਨਾਂ ਦੇ ਝੂਠੇ ਮੂਠੇ ਰੋਣੇ ਮੈਂ ਸਾਰੇ ਦੇਖਣੇ ਆ ਬਾਅਦ ਚ। ਲੱਕੜੀ ਚੱਕ ਕੇ ਲਿਆ ਕੇ। ਮੈਂ ਤਾਂ ਕੱਲੀ ਬਹੁਤ ਆ, ਮੈਂ ਇਹੋ ਜਿਹੀ ਜਨਾਨੀ ਆ। ਇਹ ਤਾਂ ਕੱਲੀ ਬਹੁਤ ਆ ਇਹਨਾਂ ਜੋਗੀ, ਤੂੰ ਦੇਖੀ ਜਾਈਂ ਇਹਨਾਂ ਦਾ ਮੈਂ ਕੀ ਬਣਾਉਂਦੀ ਆ। ਮੈਂ ਨਹੀਂ ਮੰਨਦੀ ਕਿਸੇ ਨੂੰ ਕੁਝ ਵੀ। ਮੈਂ ਵੀਡੀਓ ਬਣਾਉਂਦੀ ਪਈ ਆ, ਕੁੜੀ ਸਾਡੀ ਮਾਰੀ ਗਈ ਆ। ਓਕੇ।
ਸਾਡੀ ਕੁੜੀ ਮਾਰੀ ਗਈ ਆ। ਉਹ ਬਕਾਇਦਾ ਉਹਦੇ ਨਾਮ ਲਿਖਿਆ ਸੀ ਉੱਪਰ ਪੱਟ ਤੇ। ਇਹ ਹੁਣ ਜਲਦੀ ਜਲਦੀ ਸੰਸਕਾਰ ਕਰਦੇ ਆ। ਮੈਂ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਇਹ ਰੁਕੇ ਨਹੀਂ। ਇਹਦਾ ਜ਼ਿੰਮੇਵਾਰ ਹੈਗਾ ਆ। ਚਲੋ ਕਰੋ ਵਾਹਿਗੁਰੂ ਸਤਨਾਮ। ਵਿੱਚੇ ਖੜੇ ਚੋਰ ਤੇ ਵਿੱਚੇ ਖੜੇ ਚਤਰ। ਖੜੋ, ਸੂਤ ਕਰਾਂ ਤੁਹਾਨੂੰ ਮੈਂ।
ਦੋਸਤੋ, ਤੁਸੀਂ ਵੀ ਪੂਰੀ ਵੀਡੀਓ ਦੇਖੀ। ਵੀਡੀਓ ਦੇਖਣ ਤੋਂ ਬਾਅਦ ਤੁਸੀਂ ਉਸ ਦੇ ਵਿੱਚ ਆਵਾਜ਼ਾਂ ਵੀ ਸੁਣੀਆਂ ਕਿ ਕੌਣ ਕਿਸ ਤਰ੍ਹਾਂ ਦੇ ਇਲਜ਼ਾਮ ਲਗਾ ਰਿਹਾ ਤੇ ਮੂਹਰੋਂ ਬੰਦੇ ਕੀ ਬੋਲ ਰਹੇ ਨੇ। ਤੁਸੀਂ ਇਸ ਚੀਜ਼ ਨੂੰ ਸ਼ੇਅਰ ਕਰੋ ਤੇ ਕਮੈਂਟ ਵਿੱਚ ਇਹ ਜ਼ਰੂਰ ਦੱਸਿਓ ਤਾਂ ਕਿ ਹੋਰ ਜੋ ਲੋਕ ਇੱਦਾਂ ਦਾ ਕੁਝ ਵੀ ਕਰਦੇ ਆ, ਉਹਨਾਂ ਦੇ ਕੰਨ ਹੋ ਸਕਣ ਕਿ ਕੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਜੋ ਇਹੋ ਜਿਹੀ ਦਰਿੰਦਗੀ ਸਮਾਜ ਦੇ ਵਿੱਚ ਫੈਲਾਉਂਦੇ ਹੈ, ਕੀ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਕੋਈ ਅੱਗੇ ਤੋਂ ਕਿਸੇ ਵੀ ਬਾਪ ਦੀ ਬੇਟੀ ਨਾਲ ਇੱਦਾਂ ਦਾ ਕੋਈ ਜ਼ੁਲਮ ਨਾ ਹੋ ਸਕੇ। ਤੁਸੀਂ ਦੇਖ ਰਹੇ ਸੀ ਅਣਵੰਡਿਆ ਪੰਜਾਬ। ਧੰਨਵਾਦ।